ਇਹ ਲੈਂਡ ਪੂਲਿੰਗ ਪਾਲਿਸੀ ਦਾ ਮਾਮਲਾ Punjab and Haryana High Court 'ਚ ਗਿਆ। ਨਾ ਤਾਂ ਇਹਨੂੰ ਸੰਯੁਕਤ ਕਿਸਾਨ ਮੋਰਚਾ ਲੈ ਕੇ ਗਿਆ, ਨਾ ਇਹਨੂੰ ਉਹ ਕੋਈ ਕਿਸਾਨ ਲੈ ਕੇ ਗਿਆ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਤਹਿਤ ਆਈ ਆ। ਇਸ ਤਰ੍ਹਾਂ ਲੱਗਦਾ ਜਿਵੇਂ ਪੰਜਾਬ ਸਰਕਾਰ ਨੇ ਖੁਦ ਹੀ ਵਕੀਲ ਭੇਜੇ ਹੋਣ ਹਾਈ ਕੋਰਟ ਤੇ ਖੁਦ ਹੀ ਜਿਹੜਾ ਹੈਗਾ ਉਹ ਉਹਨੂੰ ਲੱਗਾ ਵੀ ਇਦਾਂ ਸਟੇ ਕਰਵਾ ਕੇ ਲੋਕਾਂ ਦਾ ਗੁੱਸਾ ਜਿਹੜਾ ਉਹ ਸ਼ਾਂਤ ਕੀਤਾ ਜਾਵੇ, ਪਰ ਇਹਦੇ ਨਾਲ ਗੱਲ ਜਿਹੜੀ ਬਣਨੀ ਨਹੀਂ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਤਾਂ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਾਉਣ ਲਈ ਲੜ ਰਿਹਾ, ਨਾ ਕਿ ਸਟੇ ਵਾਸਤੇ ਲੜ ਰਿਹਾ। ਇਹ ਸਟੇ ਦੇ ਨਾਲ ਜਿਹੜਾ ਅੰਦੋਲਨ ਤੇ ਕੋਈ ਫਰਕ ਨਹੀਂ ਪਊਗਾ, ਅੰਦੋਲਨ ਇਸੇ ਤਰ੍ਹਾਂ ਬਾਦਸਤੂਰ ਜਿਹੜਾ ਹੈਗਾ ਉਹ ਜਾਰੀ ਰਹੂਗਾ। ਅਦਾਲਤ 'ਚ ਮਾਮਲੇ ਨੂੰ ਲੈ ਕੇ ਜਾਣਾ, ਉੱਤੇ ਕਮੇਟੀਆਂ ਬਣਾਉਣੀਆਂ, ਕਾਨੂੰਨਾਂ ਨੂੰ ਵਕਤੀ ਤੌਰ ਤੇ ਰੋਕਣਾ, ਪਾਲਿਸੀ ਤੇ ਸਟੇ ਕਰਨਾ, ਇਹ ਸਾਰਾ ਅਸਲ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਦੇ ਜਿਹੜੇ ਹੈਗੇ ਤਰੀਕੇ ਆ ਤੇ ਅੰਦੋਲਨ ਨੂੰ ਠੰਡਾ ਪਾਉਣ ਦੇ ਤਰੀਕੇ ਹੈਗੇ ਆ। ਪੰਜਾਬ ਸਰਕਾਰ ਹਾਈ ਕੋਰਟ ਦੀ ਆੜ ਦੇ ਵਿੱਚ ਜਿੰਨਾ ਮਰਜ਼ੀ ਲੁਕਣ ਦੀ ਕੋਸ਼ਿਸ਼ ਕਰੇ, ਜਿੰਨਾ ਮਰਜ਼ੀ ਭੱਜਣ ਦੀ ਕੋਸ਼ਿਸ਼ ਕਰੇ, ਲੋਕ ਇਸ ਉਹਨਾਂ ਦੇ ਛਲਾਵੇ 'ਚ ਨਹੀਂ ਆਉਣਗੇ। ਹੁਣ ਇਹਨਾਂ ਨੇ ਕੁਝ ਬਿਲਡਰਾਂ ਦੇ ਮਗਰ ਵੱਡੇ ਜਿਹੜੇ ਪੁਲਿਸ ਅਧਿਕਾਰੀ ਜਾਂ ਹੋਰ ਲਾਤੇ ਕਿ ਉਹਨਾਂ ਦੀ ਜ਼ਮੀਨ ਜਿਹੜੀ ਲੈਂਡ ਪੂਲਿੰਗ 'ਚ ਆਈ ਆ ਵੀ ਉਹਨਾਂ ਨੂੰ ਮਨਾਈਏ, ਕਿਸੇ ਤਰੀਕੇ ਨਾਲ ਡਰਾਈਏ, ਧਮਕਾਈਏ ਕਿ ਉਹ ਜ਼ਮੀਨ ਦੇਣ ਵਾਸਤੇ ਸਹਿਮਤ ਹੋਣ, ਤਾਂ ਕਿ ਅਸੀਂ ਸਾਨੂੰ ਕਿਤੋਂ ਕੋਈ ਜ਼ਮੀਨ ਮਿਲ ਜੇ ਤੇ ਅਸੀਂ ਪ੍ਰਚਾਰ ਕਰਨਾ ਸ਼ੁਰੂ ਕਰ ਦਈਏ ਵੀ ਲੈ ਦੇਖੋ ਵੀ ਲੈਂਡ ਪੂਲਿੰਗ ਲਈ ਲੋਕਾਂ ਨੇ ਜ਼ਮੀਨ ਦੇਣੀ ਸ਼ੁਰੂ ਕਰਤੀ ਆ। ਪਹਿਲਾਂ ਆਪਾਂ ਮੋਦੀ ਨੂੰ ਦਿੱਲੀ ਦੱਸਣ ਗਏ ਕਿ ਅਸੀਂ ਪੰਜਾਬ ਵਾਲੇ ਹੁੰਨੇ ਕੌਣ ਆ, ਉਹਨੂੰ ਦੱਸ ਕੇ ਆਏ ਤੇ ਫਿਰ ਮੰਨਿਆ ਤੇ ਉਹ ਉਹਨੇ ਜਿਹੜੇ ਸੀ ਕਾਨੂੰਨ ਰੱਦ ਕੀਤੇ। ਹੁਣ ਕੇਜਰੀਵਾਲ ਨੂੰ ਦੱਸਣਾ ਪੈਣਾ ਕਿ ਪੰਜਾਬ ਹੈ ਕੀ ਆ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ maninderjeet sidhu। Land pooling policy ਦੇ ਉੱਤੇ ਹਾਈ ਕੋਰਟ ਵੱਲੋਂ ਚਾਰ ਹਫ਼ਤਿਆਂ ਦੀ ਸਟੇ ਲਗਾ ਦਿੱਤੀ ਗਈ ਹੈ। ਸਰਕਾਰ ਨੂੰ ਕਿਹਾ ਸੀ ਕਿ ਆਪਣਾ ਪੱਖ ਰੱਖੋ, ਸਰਕਾਰ ਉਸ ਤਰੀਕੇ ਨਾਲ ਪੱਖ ਨਹੀਂ ਰੱਖ ਸਕੀ, ਤਾਂ ਜਿਹੜੀ ਹਾਈ ਕੋਰਟ ਵੱਲੋਂ ਚਾਰ ਹਫ਼ਤੇ ਸਟੇ ਲਾ ਦਿੱਤੀ ਗਈ ਹੈ। ਕੀ ਇਸ ਸਟੇ ਦੇ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਐਸਕੇਐਮ ਹੈ ਜੋ ਚੌਵੀ ਤਰੀਕ ਨੂੰ ਇੱਕ ਵੱਡਾ ਇਕੱਠ ਕਰਨ ਜਾ ਰਿਹਾ ਸਮਰਾਲੇ ਦੀ ਧਰਤੀ ਤੇ, ਉਹ ਸੰਤੁਸ਼ਟ ਹੈ? ਕੀ ਇਹ ਸਟੇ, ਇਸ ਤਰੀਕੇ ਦੀ ਸਟੇ ਜਦੋਂ ਤਿੰਨ ਖੇਤੀ ਕਾਨੂੰਨ ਸੀ ਮਾਣਯੋਗ ਸੁਪਰੀਮ ਕੋਰਟ ਵੱਲੋਂ ਵੀ ਲਗਾਈ ਸੀ, ਉਸ ਤੇ ਕਿਸਾਨ ਜਥੇਬੰਦੀਆਂ ਸੰਤੁਸ਼ਟ ਹੋਈਆਂ ਸੀ? ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਰਜਿੰਦਰਦੀਪ ਸਿੰਘ ਵਾਲਾ ਨੇ। ਬਾਈ, ਕਿਵੇਂ ਦੇਖਦੇ ਹੋ ਜਿਹੜਾ ਚਾਰ ਹਫ਼ਤਿਆਂ ਦਾ ਸਟੇ, ਪਹਿਲਾਂ ਕੱਲ੍ਹ ਇੱਕ ਦਿਨ ਦਾ ਸਟੇ, ਹੁਣ ਚਾਰ ਹਫ਼ਤਿਆਂ ਦਾ ਸਟੇ? ਮੰਗ ਤਾਂ ਇਹੀ ਹੈ ਕਿ ਇਹ ਪਾਲਿਸੀ ਰੱਦ ਹੋਵੇ। ਜੇਕਰ ਇਹ ਸਟੇ ਲੱਗਦੇ ਆ, ਇਹਦੇ ਨਾਲ ਫਾਇਦਾ ਹੋਵੇਗਾ?
ਪਹਿਲੀ ਤਾਂ ਗੱਲ ਇਹ ਕਿ ਜਿਹੜਾ ਇਹ ਲੈਂਡ ਪੂਲਿੰਗ ਪਾਲਿਸੀ ਦਾ ਮਾਮਲਾ Punjab and Haryana High Court 'ਚ ਗਿਆ ਨਾ ਤਾਂ ਇਹਨੂੰ ਸੰਯੁਕਤ ਕਿਸਾਨ ਮੋਰਚਾ ਲੈ ਕੇ ਗਿਆ ਨਾ ਇਹਨੂੰ ਉਹ ਕੋਈ ਕਿਸਾਨ ਲੈ ਕੇ ਗਿਆ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਤਹਿਤ ਆਈ ਆ।
ਜੀ, ਜੀ,
ਇਸ ਤਰ੍ਹਾਂ ਲੱਗਦਾ ਜਿਵੇਂ ਪੰਜਾਬ ਸਰਕਾਰ ਨੇ ਖੁਦ ਹੀ ਵਕੀਲ ਭੇਜੇ ਹੋਣ ਹਾਈ ਕੋਰਟ ਤੇ ਖੁਦ ਹੀ ਜਿਹੜਾ ਹੈਗਾ ਉਹ ਉਹਨੂੰ ਲੱਗਾ ਵੀ ਇਦਾਂ ਸਟੇ ਕਰਵਾ ਕੇ ਲੋਕਾਂ ਦਾ ਗੁੱਸਾ ਜਿਹੜਾ ਉਹ ਸ਼ਾਂਤ ਕੀਤਾ ਜਾਵੇ, ਤਾਂ ਕਿ ਐ ਲੱਗੇ ਕਿ ਮਾਮਲਾ ਤਾਂ ਹੁਣ ਹਾਈ ਕੋਰਟ ਦੇ ਵਿੱਚ ਆ, ਵੀ ਸਰਕਾਰ ਇਹ ਕਹਿ ਦੂ ਵੀ ਦੇਖੋ ਅਸੀਂ ਨਾ ਪਾਲਿਸੀ ਰੱਦ ਕੀਤੀ, ਲੋਕਾਂ ਦਾ ਗੁੱਸਾ ਵੀ ਖਾਰਜ ਹੋ ਜਾਊਗਾ, ਸਾਨੂੰ ਥੁੱਕ ਕੇ ਵੀ ਚੱਟਣਾ ਨਹੀਂ ਪਊਗਾ। ਪਰ ਇਹਦੇ ਨਾਲ ਗੱਲ ਜਿਹੜੀ ਬੰਨੀ ਨਹੀਂ ਗੀ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਤਾਂ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਾਉਣ ਲਈ ਲੜ ਰਿਹਾ, ਨਾ ਕਿ ਸਟੇ ਵਾਸਤੇ ਲੜ ਰਿਹਾ। ਨਾ ਅਸੀਂ ਹਾਈ ਕੋਰਟ ਗਏ ਆ, ਨਾ ਅਸੀਂ ਕਾਨੂੰਨੀ ਲੜਾਈ ਲੜਨਾ ਚਾਹੁੰਦੇ ਆ। ਅਸੀਂ ਤਾਂ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਪੰਜਾਬ ਦੀ ਡੇਢ ਲੱਖ ਕਿੱਲਾ ਜ਼ਮੀਨ ਲੈਣਾ ਚਾਹੁੰਦੀ, ਸੈਂਕੜੇ ਪਿੰਡਾਂ ਨੂੰ ਬਰਬਾਦ ਕਰਨਾ ਚਾਹੁੰਦੀ ਆ, ਇਹਨੂੰ ਮੁੱਢੋਂ ਸੁੱਢੋਂ ਰੱਦ ਕਰਾਉਣਾ ਚਾਹੁੰਦੇ ਆ। ਇਹ ਸਟੇ ਦੇ ਨਾਲ ਜਿਹੜਾ ਅੰਦੋਲਨ ਤੇ ਕੋਈ ਫਰਕ ਨਹੀਂ ਪਊਗਾ, ਅੰਦੋਲਨ ਇਸੇ ਤਰ੍ਹਾਂ ਬਾਦਸਤੂਰ ਜਿਹੜਾ ਹੈਗਾ ਉਹ ਜਾਰੀ ਰਹੂਗਾ। ਸੁਪਰੀਮ ਕੋਰਟ ਨੇ ਵੀ ਤਿੰਨ ਖੇਤੀ ਕਾਨੂੰਨ ਜਿਹੜੇ ਸੀਗੇ ਸਸਪੈਂਡ ਕੀਤੇ ਸੀ, ਪਰ ਇਹਦੇ ਬਾਵਜੂਦ ਵੀ ਅਸੀਂ ਤਿੰਨ ਖੇਤੀ ਕਾਨੂੰਨ ਰੱਦ ਹੋਣੇ ਚਾਹੀਦੇ ਆ ਲੜਾਈ ਲੜਦੇ ਰਹੇ, ਤਿੰਨ ਖੇਤੀ ਕਾਨੂੰਨ ਰੱਦ ਕਰਾ ਕੇ ਜਿਹੜੇ ਸੀ ਵਾਪਸ ਆਏ ਸੀ। ਸੁਪਰੀਮ ਕੋਰਟ ਨੇ ਕਮੇਟੀ ਬਣਾਈ, ਉਸ ਤੋਂ ਬਾਅਦ ਜਿਹੜੇ ਕੁਝ ਕਿਸਾਨ ਅੰਦੋਲਨ ਕਿਸਾਨ ਸ਼ੰਭੂ ਤੇ ਖਨੌਰੀ ਬੈਠੇ ਸੀ, ਉਹ ਕਮੇਟੀ ਨੇ ਕੀ ਕੀਤਾ? ਕਮੇਟੀ ਨੇ ਕੁਝ ਵੀ ਨਹੀਂ ਕੀਤਾ। ਉਸ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਐਮਐਸਪੀ ਤੇ ਕਮੇਟੀ ਬਣਾਈ ਸੀਗੀ, ਠੀਕ ਆ। ਅਦਾਲਤ 'ਚ ਮਾਮਲੇ ਨੂੰ ਲੈ ਕੇ ਜਾਣਾ, ਉੱਥੇ ਕਮੇਟੀਆਂ ਬਣਾਉਣੀਆਂ, ਕਾਨੂੰਨਾਂ ਨੂੰ ਵਕਤੀ ਤੌਰ ਤੇ ਰੋਕਣਾ, ਪਾਲਿਸੀ ਤੇ ਸਟੇ ਕਰਨਾ, ਇਹ ਸਾਰਾ ਅਸਲ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਦੇ ਜਿਹੜੇ ਹੈਗੇ ਤਰੀਕੇ ਆ ਤੇ ਅੰਦੋਲਨ ਨੂੰ ਠੰਡਾ ਪਾਉਣ ਦੇ ਤਰੀਕੇ ਹੈਗੇ ਆ। ਤੇ ਸੰਯੁਕਤ ਕਿਸਾਨ ਮੋਰਚਾ ਇਹਨਾਂ ਤਰੀਕਿਆਂ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਹੁਣ ਉਹ ਭਾਂਪ ਚੁੱਕਾ ਹੈਗਾ।
ਇੱਕ ਗੱਲ ਆ, ਤੁਸੀਂ ਕਹਿ ਰਹੇ ਹੋ ਕਿ ਕੋਈ ਆਪਣਾ ਮਤਲਬ ਕੁਛ ਜਿਹੜੀਆਂ ਖਬਰਾਂ ਆ ਰਹੀਆਂ, ਉਹ ਕਹਿੰਦੇ ਕਿ ਵਕੀਲ ਕੋਈ ਉੱਥੋਂ ਦੇ ਲੋਕਾਂ ਨੇ ਵਕੀਲ ਕੀਤੇ ਸੀ, ਉਹ ਵਕੀਲ ਤਾਂ ਉੱਥੋਂ ਗਏ ਹੈਗੇ।
ਦੇਖੋ, ਇਸ ਮਾਮਲੇ ਤੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਲੜਾਈ ਹੈਗੀ ਲੜ ਰਿਹਾ। ਸੰਯੁਕਤ ਕਿਸਾਨ ਮੋਰਚੇ ਨੇ ਇਸ ਮਾਮਲੇ ਤੇ ਕਾਨੂੰਨੀ ਲੜਾਈ ਲੜਨ ਦਾ ਉਹਦਾ ਕੋਈ ਫੈਸਲਾ ਨਹੀਂ ਹੈਗਾ, ਠੀਕ ਆ। ਪੰਜਾਬ ਸਰਕਾਰ ਲੋਕਾਂ ਨੇ ਚੁਣੀ, ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਬਣਾਈ ਤੇ ਪੰਜਾਬ ਸਰਕਾਰ ਤੋਂ ਹੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਆ ਉਹ ਰੱਦ ਕਰਵਾਉਣੀ ਆ। ਚਲੋ ਵਕਤੀ ਤੌਰ ਤੇ ਸਟੇ ਕਰਤਾ ਉਹਨਾਂ ਨੇ। ਜਿਹੜੇ ਕਿਸਾਨਾਂ ਦੀ ਜ਼ਮੀਨ ਨੋਟੀਫਾਈ ਹੋ ਗਈ, ਠੀਕ ਆ, ਉਹ ਤਾਂ ਉਹਨਾਂ ਦੇ ਸਿਰ ਤਾਂ ਤਲਵਾਰ ਅੱਜ ਵੀ ਓਨੀ ਲਟਕਦੀ ਆ। ਨਾ ਉਹ ਜ਼ਮੀਨ ਵੇਚ ਸਕਣਗੇ, ਨਾ ਉਹ ਜ਼ਮੀਨ ਤੇ ਲਿਮਟ ਕੋਈ ਕਰਜ਼ਾ ਲੈ ਸਕਣਗੇ, ਠੀਕ ਆ। ਔਰ ਕਿੱਲੇ ਦੇ ਮਗਰੋਂ ਦੀ ਛੇ ਕਨਾਲਾਂ ਜਿਹੜੀ ਚਣੀ ਜਾਣੀ ਹੈ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਤਹਿਤ ਨੇ ਜਿੰਦੀ ਇੱਕ ਕਿੱਲਾ ਜ਼ਮੀਨ ਆ ਗਈ ਆ ਉਹਨੂੰ ਮੁਆਵਜ਼ਾ ਕੁਝ ਨਹੀਂ ਦੇਣਾ, ਕਿੱਲੇ ਦੇ ਮਗਰ ਦੋ ਕਨਾਲਾਂ ਉਹਨਾਂ ਨੂੰ ਜਿਹੜੀਆਂ ਨੇ ਡਿਵੈਲਪ ਕਰਕੇ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਤੇ ਦੋ ਸੌ ਗਜ ਦਾ ਜਿਹੜਾ ਕਮਰਸ਼ੀਅਲ ਪਲਾਟ ਦੇਣਾ, ਉਹ ਕਦੋਂ ਮਿਲਣਾ, ਕਿੰਨੇ ਸਾਲਾਂ ਨੂੰ ਮਿਲਣਾ, ਇਹਦਾ ਕੋਈ ਕੁਝ ਪਤਾ ਨਹੀਂ ਹੈਗਾ। ਤੋ ਇਸ ਕਰਕੇ ਜਿਹੜੀ ਇਹ ਸਾਰੀ ਦੀ ਸਾਰੀ ਪਾਲਿਸੀ ਹੈਗੀ ਆ, ਇਹਨੇ ਜਿਹੜੀ ਹੈਗੀ ਆ ਸੈਂਕੜੇ ਪਿੰਡਾਂ ਤੇ, ਠੀਕ ਆ, ਡੇਢ ਲੱਖ ਏਕੜ ਜਿਹੜੀ ਜ਼ਮੀਨ ਦੇ ਉੱਪਰ ਜਿਹੜੀ ਖਤਰੇ ਦੀ ਤਲਵਾਰ ਲਟਕਾਈ ਹੋਈ ਆ ਤੇ ਕੋਈ ਸਟੇ ਜਿਹੜੀ ਆ ਖਤਰੇ ਦੀ ਤਲਵਾਰ ਹਟਾ ਨਹੀਂ ਸਕਦਾਗਾ। ਇਸ ਕਰਕੇ ਇਹ ਲੈਂਡ ਪੂਲਿੰਗ ਪਾਲਿਸੀ ਹਰ ਹਾਲਤ ਦੇ ਵਿੱਚ ਜਿਹੜੀ ਆ ਉਹ ਰੱਦ ਕਰਵਾਉਣੀ ਕਰਵਾਉਣੀ ਆ। ਔਰ ਚੌਵੀ ਅਗਸਤ ਨੂੰ ਜਿਹੜਾ ਸਮਰਾਲੇ ਦੇ ਵਿੱਚ ਇਕੱਠ ਹੋ ਰਿਹਾ ਹੈਗਾ, ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਜਗ੍ਹਾ ਨਹੀਂ ਵੇਂਦੇ, ਵਜ੍ਹਾ ਨਹੀਂ ਵੇਂਦੇਗੇ। ਜਗ੍ਹਾ ਵਾਲੀ ਗੱਲ ਤਾਂ ਉਹਨਾਂ ਦੀ ਜਿਹੜੀ ਹੈਗੀ ਆ ਉਹ ਠੀਕ ਆ ਵੀ ਜਗ੍ਹਾ ਨਹੀਂ ਪਹਿਲਾਂ ਵੇਂਹਦੇਗੇ। ਪਹਿਲਾਂ ਅਸੀਂ ਮੰਡੀ ਮੁੱਲਾਂਪੁਰ ਵੇਖੀ ਜਗ੍ਹਾ, ਉਹ ਜਗ੍ਹਾ ਛੋਟੀ ਪੈ ਗਈ। ਜਗਰਾਉਂ ਮੰਡੀ ਉਹ ਵੀ ਛੋਟੀ ਆ। ਸਾਨੂੰ ਮਤਲਬ ਜਿਹੜਾ ਸੀਗਾ ਪਹਿਲਾਂ ਜਗ੍ਹਾ ਵੇਖਣੀ ਚਾਹੀਦੀ ਸੀ ਵੀ ਇਕੱਠ ਬਹੁਤ ਵੱਡਾ ਹੋ ਜਾਣਾ, ਠੀਕ ਆ। ਇਸ ਕਰਕੇ ਅਖੀਰ ਤੇ ਹੋਇਆ ਕਿ ਸਮਰਾਲਾ ਮੰਡੀ ਵੱਡੀ ਹੈਗੀ ਆ, ਉੱਥੇ ਜਿਹੜੀ ਹੈਗੀ ਆ ਰੈਲੀ ਹੈਗੀ ਆ ਉਹ ਕੀਤੀ ਜਾਵੇ, ਤੇ ਸ਼ਾਇਦ ਸਮਰਾਲਾ ਮੰਡੀ ਵੀ ਇੰਨੇ ਲੋਕਾਂ ਨੂੰ ਸਮਾ ਨਾ ਸਕੇ। ਇੰਨਾ ਵੱਡੀ ਪੱਧਰ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਰੋਸ ਆ। ਇੱਕ ਇੱਕ ਪਿੰਡੋਂ ਦੇ ਪਿੰਡਾਂ ਦੇ ਵਿੱਚੋਂ ਵੀ ਦੋ ਦੋ ਤਿੰਨ ਤਿੰਨ ਬੱਸਾਂ ਕਈ ਪਿੰਡਾਂ ਚੋਂ ਭਰ ਕੇ ਜਾਣੀਆਂ ਨੇ। ਏਡੀ ਵੱਡੀ ਪੱਧਰ ਤੇ ਲੋਕ ਜਿਹੜੇ ਹੈਗੇ ਪਹੁੰਚਣੇ ਆ। ਔਰ ਪੰਜਾਬ ਸਰਕਾਰ ਹਾਈ ਕੋਰਟ ਦੀ ਆੜ ਦੇ ਵਿੱਚ ਜਿੰਨਾ ਮਰਜ਼ੀ ਲੁਕਣ ਦੀ ਕੋਸ਼ਿਸ਼ ਕਰੇ, ਜਿੰਨਾ ਮਰਜ਼ੀ ਭੱਜਣ ਦੀ ਕੋਸ਼ਿਸ਼ ਕਰੇ, ਲੋਕ ਇਸ ਉਹਨਾਂ ਦੇ ਛਲਾਵੇ 'ਚ ਨਹੀਂ ਆਉਣਗੇ ਔਰ ਇਹ ਲੈਂਡ ਪੂਲਿੰਗ ਪਾਲਿਸੀ ਰੱਦ ਕਰਵਾ ਕੇ ਹੀ ਦਮ ਲੈਣਗੇ। ਇਹ ਕੰਧ ਤੇ ਲਿਖਿਆ ਪੰਜਾਬ ਦੀ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ ਹੈਗਾ।
ਇੱਕ ਹੋਰ ਚਰਚਾ ਚੱਲ ਰਹੀ ਹੈ, ਲੁਧਿਆਣੇ ਦੇ ਜਿਹੜੇ ਬਿਲਡਰ ਨੇ, ਜਿਹੜੇ ਲੈਂਡ ਪੂਲਿੰਗ ਪਾਲਿਸੀ ਅਧੀਨ ਜਿਨ੍ਹਾਂ ਦੀ ਵੀ ਜ਼ਮੀਨ ਆਉਂਦੀ ਹੈ, ਲਗਭਗ ਦੋ ਹਜ਼ਾਰ ਤੋਂ ਪੱਚੀ ਸੌ ਕਿੱਲਾ ਜ਼ਮੀਨ ਹੈ, ਉਹਨਾਂ ਨੂੰ ਵੀ ਵੱਖੋ ਵੱਖਰੇ ਤਰੀਕੇ ਨਾਲ ਦਬਾਅ ਪਾ ਕੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਜ਼ਮੀਨ ਦਿਓ। ਇੱਕ ਗੱਲ ਚੱਲ ਰਹੀ ਹੈ ਕਿ ਉਹ ਦੋ ਹਜ਼ਾਰ ਜਾਂ ਪੱਚੀ ਸੌ ਕਿੱਲਾ ਲੈ ਕੇ ਫਿਰ ਲੋਕਾਂ ਦੇ ਵਿੱਚ ਇਹ ਲੈ ਕੇ ਜਾਣਾ ਕਿ ਇੰਨੀ ਜ਼ਮੀਨ ਤਾਂ ਸਾਨੂੰ ਲੈਂਡ ਪੂਲਿੰਗ 'ਚ ਆ ਗਈ ਸੰਤੁਸ਼ਟੀ ਨਾਲ, ਜਿਵੇਂ ਇੱਕ ਸੌ ਕਿੱਲੇ ਵਾਲੇ ਦੀ ਫੋਟੋ ਪਾਈ, ਇੱਕ ਪੰਜਾਹ ਕਿੱਲੇ ਵਾਲੇ ਦੀ ਫੋਟੋ ਪਹਿਲਾਂ ਹੀ ਪੈ ਚੁੱਕੀ ਹੈ। ਕਿ ਜਿਹੜਾ ਵਪਾਰੀਆਂ ਦੇ ਉੱਤੇ ਇਸ ਤਰੀਕੇ ਦਾ ਦਬਦਬਾ, ਇਸ ਤਰੀਕੇ ਦੀ ਦਹਿਸ਼ਤ ਪੁਲਿਸ ਲਗਾ ਕੇ ਕਿ ਕੋਈ ਕਮੀਆਂ ਲੱਭੋ, ਪ੍ਰੋਫਾਈਲਾਂ ਤਿਆਰ ਕੀਤੀਆਂ ਜਾ ਰਹੀਆਂ, ਕੀ ਕਰਦਾ, ਕਿਹਦੇ ਨਾਲ ਸੰਬੰਧ ਹੈ, ਕਿਹਦੇ ਨਾਲ ਵਿਚਰਦਾ, ਕਮੀਆਂ ਕੀ ਹੈ, ਇਹ ਚੀਜ਼ ਨੂੰ ਫਿਰ ਕਿਵੇਂ ਦੇਖ?
ਦੇਖੋ, ਇਹ ਤਾਂ ਪੂੰਜੀਵਾਦ ਦਾ ਆਮ ਵਰਤਾਰਾ, ਜਿੱਥੇ ਕੋਈ ਵੱਡਾ ਆ ਗਿਆ ਉਹਨੇ ਛੋਟੇ ਨੂੰ ਮਾਂਜ ਦੇਣਾ ਹੈਗਾ, ਜੇ ਵੱਡਾ ਮਾਲ ਆ ਗਿਆ ਉਹਨੇ ਛੋਟੇ ਦੁਕਾਨਦਾਰ ਨੂੰ ਰਗੜ ਦੇਣਾ ਹੈਗਾ, ਕੋਈ ਵੱਡਾ ਕਾਰਪੋਰੇਟ ਘਰਾਣਾ ਵਪਾਰ 'ਚ ਆ ਗਿਆ ਉਹਨੇ ਛੋਟੇ ਕਾਰੋਬਾਰੀ ਨੂੰ ਜਿਹੜਾ ਹੈਗਾ ਉਹ ਰਗੜ ਦੇਣਾ। ਜੇ ਵੱਡੇ ਫਾਰਮ ਬਣਨਗੇ ਜ਼ਮੀਨਾਂ ਦੇ, ਵੱਡੇ ਟੱਕ ਬਣਨਗੇ, ਠੀਕ ਆ, ਉਹਨੇ ਛੋਟੇ ਦਰਮਿਆਨੇ ਕਿਸਾਨ ਨੂੰ ਖਾ ਜਾਣਾ। ਤੇ ਜੇ ਹੁਣ ਰੀਅਲ ਅਸਟੇਟ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਆ ਗਏ ਜਿਹੜੇ ਲੱਖਾਂ ਏਕੜ ਜ਼ਮੀਨ ਲੈਣਾ ਚਾਹੁੰਦੇ ਆ, ਉਹ ਫਿਰ ਜੇ ਕੋਈ ਵੀਹ ਪੰਜਾਹ ਸੌ ਏਕੜ ਦੇ ਵਿੱਚ ਕਲੋਨੀ ਕੱਟ ਕੇ ਵੇਚਣਾ ਚਾਹੁੰਦਾ, ਉਹਨੂੰ ਤਾਂ ਮੰਨਣਗੇ ਮੰਨਣਗੇ। ਇਹ ਤਾਂ ਆਮ ਵਰਤਾਰਾ ਕਿ ਜਿੱਥੇ ਵੱਡਾ ਜਿਹੜੇ ਖੇਤਰ 'ਚ ਆ ਗਿਆ, ਪਹਿਲਾਂ ਜਿਹੜਾ ਉਸ ਖੇਤਰ 'ਚ ਛੋਟਾ ਤੇ ਦਰਮਿਆਨਾ, ਭਾਵੇਂ ਉਹ ਮੁਕਾਬਲਤਨ ਦੂਜੇ ਸਮਾਜ ਦੇ ਬਹੁਤ ਅਮੀਰ ਹੋਵੇ, ਪਰ ਉਸ ਖੇਤਰ ਦੇ ਵਿੱਚ ਆਪਣੇ ਤੋਂ ਵੱਡੇ ਦਾ ਮੁਕਾਬਲਾ ਜਿਹੜਾ ਨਹੀਂ ਕਰ ਸਕਦਾਗਾ, ਉਹਨੂੰ ਬਾਹਰ ਧੱਕਣਾ ਹੀ ਧੱਕਣਾ ਹੈਗਾ। ਇਸ ਕਰਕੇ ਜਿਹੜੇ ਛੋਟੇ ਇਹ ਬਿਲਡਰ ਹੈਗੇ ਆ, ਇਸ ਮੁਕਾਬਲੇ ਜਿਹੜੇ ਵੱਡਿਆਂ ਨੂੰ ਹੁਣ ਮਤਲਬ ਲੱਖਾਂ ਏਕੜ, ਦਸ ਹਜ਼ਾਰਾਂ ਏਕੜ ਜ਼ਮੀਨ ਦੇਣੀ ਹੈਗੀ ਆ, ਉਹਨਾਂ ਨੇ ਤਾਂ ਇਹਨਾਂ ਨੂੰ ਰਗੜਨਾ ਹੀ ਰਗੜਨਾ। ਇਹ ਜਿਹੜਾ ਹੈਗਾ ਉਹ ਤੈਅ ਆ, ਜੇ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੁੰਦੀ ਤਾਂ।
ਇੱਕ ਹੋਰ ਵੀ ਹੈ, ਇੱਕ ਆਰਟੀ ਐਕਟਿਵਿਸਟ ਮਾਨਵ ਗੋਇਲ ਨੇ ਪੋਸਟ ਪਾਈ, ਉਹ ਕਹਿੰਦੇ ਸਾਡੀ ਪਟਵਾਰੀਆਂ ਨਾਲ ਗੱਲ ਹੋਈ ਹੈ ਉਸ ਇਲਾਕੇ ਦੇ ਨਾਲ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਸਾਨੂੰ ਕਿਹਾ ਗਿਆ ਕਿ ਬਾਕੀ ਸਾਰੇ ਕੰਮ ਛੱਡੋ, ਤੁਸੀਂ ਸਿਰਫ ਇਹ ਪਾਲਿਸੀ ਤੇ ਕੰਮ ਕਰਨਾ। ਸਾਨੂੰ ਸਤਿੰਦਰ ਜੈਨ ਜੋ ਕਿ ਪ੍ਰਭਾਰੀ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਸਿਰਫ ਇਸੇ ਕੰਮ ਤੇ ਡਿਊਟੀ ਲਾ ਦਿੱਤੀ ਵੀ ਤੁਸੀਂ ਇਹੀ ਕੰਮ ਕਰਨਾ। ਕੀ ਲੱਗਦਾ ਸਰਕਾਰ ਫਿਰ ਪਾਲਿਸੀ ਨੂੰ ਮੋੜਨ ਦੇ ਮੋੜ 'ਚ ਨਹੀਂ, ਚਾਹੇ ਬੇਸ਼ੱਕ ਸਟੇ ਲੱਗ ਗਈ ਆ, ਬੇਸ਼ੱਕ ਕੁਝ ਵੀ ਹੋ ਗਿਆ, ਕੀ ਲੱਗਦਾ ਵਾਪਸੀ ਦੇ ਹਜੇ ਮੂਡ ਦੇ ਵਿੱਚ ਨਹੀਂ ਹੈ?
ਦੇਖੋ, ਇਹਦੇ 'ਚ ਇੱਕ ਤਾਂ ਜਿਹੜੇ ਦਿੱਲੀ ਵਾਲੇ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇੱਥੇ ਆਈ ਆ, ਉਹ ਬਿਲਕੁਲ ਆਰ ਐਸ ਐਸ ਦੀ ਜਿਹੜਾ ਏਜੰਡਾ ਉਹ ਲੈ ਕੇ ਆਈ ਹੈ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪੰਜਾਬ ਨੂੰ ਦਬਾਉਣਾ ਹੈਗਾ। ਉਹਨਾਂ ਦੇ ਆਉਣ ਦੇ ਨਾਲ ਹੀ ਪੰਜਾਬ ਦੇ ਵਿੱਚ ਪੁਲਸੀਆ ਸਟੇਟ ਖੜ੍ਹੀ ਕੀਤੀ ਗਈ, ਜਿਹੜਾ ਹਰ ਤੀਜੇ ਚੌਥੇ ਦਿਨ ਪੁਲਿਸ ਐਨਕਾਊਂਟਰ, ਠੀਕ ਹੈ, ਲਗਾਤਾਰ ਪੁਲਿਸ ਦੀ ਦਹਿਸ਼ਤ, ਹਿਰਾਸਤੀ ਕਤਲ। ਤੇ ਉਸ ਤੋਂ ਬਾਅਦ ਜਿਹੜਾ ਇਹ ਇਸ ਤੋਂ ਪਹਿਲਾਂ ਕੀ ਸੀਗਾ ਕਿ ਜਦੋਂ ਇੰਨਾ ਵਿਰੋਧ ਵਿਰੋਧ ਹੁੰਦਾ ਸੀ, ਪੰਜਾਬ ਸਰਕਾਰ ਯੂ ਟਰਨ ਜਿਹੜੀ ਸੀ ਉਹ ਮਾਰ ਜਾਂਦੀ ਸੀ। ਹੁਣ ਜਿਹੜੇ ਦਿੱਲੀ ਵਾਲੇ ਇੱਥੇ ਆ ਕੇ ਬੈਠੇ ਹੈਗੇ ਆ, ਜਿਹੜਾ ਉਹਨਾਂ ਨੇ ਇਹਦੇ ਚੋਂ ਕਰੋੜਾਂ ਰੁਪਈਆ, ਜੇ ਕਹਿਣਾ ਹੋਵੇ ਸੈਂਕੜੇ ਕਰੋੜਾਂ ਰੁਪਈਆ ਜਿਹੜਾ ਹੈਗਾ ਉਹ ਦੋ ਨੰਬਰ ਦਾ ਬਣਾਉਣਾ ਹੈਗਾ, ਉਹਦੇ ਵਾਸਤੇ ਉਹ ਇੱਥੇ ਆ ਕੇ ਜਿਹੜੇ ਹੈਗੇ ਆ ਬਹਿ ਗਏ ਆ। ਉਹਨਾਂ ਨੂੰ ਨਾ ਤਾਂ ਪੰਜਾਬ ਦੀ ਸਮਝ ਆ, ਨਾ ਉਹਨਾਂ ਨੂੰ ਲੋਕਾਂ ਦੇ ਵਿਰੋਧ ਦਾ ਕੋਈ ਹੈਗਾ। ਉਹਨਾਂ ਨੂੰ ਤਾਂ ਜਿਹੜੇ ਹੈਗੇ ਕਿ ਜਿਹੜਾ ਦਿੱਲੀ ਦੇ ਵਿੱਚ ਪੰਜਾਹ ਕਰੋੜ ਦਾ ਕਿੱਲਾ ਜਿਸ ਬਿਲਡਰ ਨੂੰ ਮਿਲਦਾ ਹੈਗਾ, ਪੰਜਾਬ ਦੇ ਜੇ ਦੋ ਚਾਰ ਕਰੋੜ ਦਾ ਕਿੱਲਾ ਉਸ ਬਿਲਡਰ ਨੂੰ ਲੈ ਕੇ ਦੇਣਗੇ, ਤੇ ਜੇ ਕਿੱਲੇ ਮਗਰ ਦੋ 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 ਕਰੋੜ ਇਹ ਲਈ ਜਾਣਗੇ ਉਹਨਾਂ ਤੋਂ, ਤੇ ਤੁਸੀਂ ਦੇਖ ਲਓ ਕਿ ਡੇਢ ਲੱਖ ਕਿੱਲੇ ਦੇ ਮਗਰ ਕਿੱਡੀ ਵੱਡੀ ਅਮਾਉਂਟ ਪੈਂਦੀ ਆ, ਜਿਹੜੀ ਕਿ ਆਮ ਆਦਮੀ ਪਾਰਟੀ, ਜਿਹੜੀ ਕਿ ਭ੍ਰਿਸ਼ਟ ਲੀਡਰਸ਼ਿਪ ਜਿਹੜੀ ਦਿੱਲੀ ਵਾਲੀ ਤੇ ਪੰਜਾਬ ਵਾਲੀ ਵੀ, ਇਹਨਾਂ ਨੇ ਆਪਣੀਆਂ ਜਿਹੜੀਆਂ ਨੇ ਜੇਬਾਂ ਭਰਨੀਆਂ ਨੇ। ਇਸ ਕਰਕੇ ਇਹ ਆਪਣੀ ਪੂਰੀ ਹਰ ਤਰ੍ਹਾਂ ਦਾ ਹਰਬਾ ਵਰਤ ਕੇ ਹਰ ਤਰ੍ਹਾਂ ਦਾ ਹਰਬਾ ਵਰਤ ਕੇ ਪਹਿਲਾਂ ਇਹਨਾਂ ਨੇ ਯੂਟਿਊਬਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਵੀ ਕਿਸੇ ਤਰੀਕੇ ਨਾਲ ਇਹਦਾ ਜਿਹੜਾ ਹੈਗਾ ਉਹ ਪ੍ਰਚਾਰ ਕੀਤਾ ਜਾਵੇ। ਹੁਣ ਅਦਾਲਤ ਦੇ ਸਟੇ ਵਾਲਾ ਮਾਮਲਾ ਹੈਗਾ, ਹੁਣ ਇਹਨਾਂ ਨੇ ਕੁਝ ਬਿਲਡਰਾਂ ਦੇ ਮਗਰ ਵੱਡੇ ਜਿਹੜੇ ਪੁਲਿਸ ਅਧਿਕਾਰੀ ਜਾਂ ਹੋਰ ਲਾਤੇ ਕਿ ਉਹਨਾਂ ਦੀ ਜ਼ਮੀਨ ਜਿਹੜੀ ਲੈਂਡ ਪੂਲਿੰਗ ਚ ਆਈ ਆ ਵੀ ਉਹਨਾਂ ਨੂੰ ਮਨਾਈਏ, ਕਿਸੇ ਤਰੀਕੇ ਨਾਲ ਡਰਾਈਏ ਧਮਕਾਈਏ ਕਿ ਉਹ ਜ਼ਮੀਨ ਦੇਣ ਵਾਸਤੇ ਸਹਿਮਤ ਹੋਣ, ਤਾਂ ਕਿ ਅਸੀਂ ਸਾਨੂੰ ਕਿਤੋਂ ਕੋਈ ਜ਼ਮੀਨ ਮਿਲ ਜੇ ਤੇ ਅਸੀਂ ਪ੍ਰਚਾਰ ਕਰਨਾ ਸ਼ੁਰੂ ਕਰ ਦਈਏ ਵੀ ਲੈ ਦੇਖੋ ਵੀ ਲੈਂਡ ਪੂਲਿੰਗ ਲਈ ਲੋਕਾਂ ਨੇ ਜ਼ਮੀਨ ਦੇਣੀ ਸ਼ੁਰੂ ਕਰਤੀ ਆ। ਤੋ ਇਹ ਹਰ ਹਰਬਾ ਜਿਹੜਾ ਹੈਗਾ ਵਰਤ ਰਿਹਾ ਗਿਆ, ਪਰ ਇਹਨਾਂ ਨੂੰ ਪੰਜਾਬ ਦਾ ਪਤਾ ਨਹੀਂ ਕਿ ਪੰਜਾਬ ਨੇ ਕਹਿੰਦੇ ਕਹਾਉਂਦੇ ਦੀ ਜਿਹੜੀ ਹੈਗੀ ਆ ਉਹ ਗੋਡਨੀ ਜਿਹੜੀ ਹੈਗੀ ਆ ਲਵਾਈ ਆ। ਪਿਛਲੇ ਦਿਨ ਅਸੀਂ ਮੀਟਿੰਗ ਤੋਂ ਆ ਰਹੇ ਸੀ ਤੇ ਇੱਕ ਸਾਥੀ ਕਹਿ ਰਿਹਾ ਸੀ, ਅਸੀਂ ਗੱਲ ਕਰ ਰਹੇ ਸੀ, ਉਹ ਕਹਿ ਰਿਹਾ ਵੀ ਕੀ ਕੇਜਰੀਵਾਲ ਨੂੰ ਪੰਜਾਬ ਦਾ ਪਤਾ ਨਹੀਂ ਕਿ ਪੰਜਾਬ ਦੀ ਤਸਵੀਰ ਕਿੱਦਾਂ ਦੀ ਹੈਗੀ ਆ। ਉਹ ਸਾਡੇ ਪ੍ਰਧਾਨ ਜੀ ਗੱਲ ਕਹਿ ਰਹੇ ਵੀ ਇਹ ਤਾਂ ਆਪਣੀ ਡਿਊਟੀ ਆ ਨਾ ਦੱਸਣਾ। ਪਹਿਲਾਂ ਆਪਾਂ ਮੋਦੀ ਨੂੰ ਦਿੱਲੀ ਦੱਸਣ ਗਏ ਕਿ ਅਸੀਂ ਪੰਜਾਬ ਵਾਲੇ ਹੁੰਨੇ ਕੌਣ ਆ, ਉਹਨੂੰ ਦੱਸ ਕੇ ਆਏ ਤੇ ਫਿਰ ਮੰਨਿਆ ਤੇ ਉਹ ਉਹਨੇ ਜਿਹੜੇ ਸੀ ਕਾਨੂੰਨ ਰੱਦ ਕੀਤੇ। ਹੁਣ ਕੇਜਰੀਵਾਲ ਨੂੰ ਦੱਸਣਾ ਪੈਣਾ ਕਿ ਪੰਜਾਬ ਹੈ ਕੀ ਆ ਤੇ ਪੰਜਾਬੀ ਹੁੰਦੇ ਕੀ ਆ, ਠੀਕ ਹੈ। ਇਸ ਕਰਕੇ ਇਹਨਾਂ ਨੂੰ ਜਿਹਨੂੰ ਕਹਿੰਦੇ ਵੀ ਆਨੇ ਵਾਲੀ ਥਾਂ ਦਿਖਾਉਣੀ ਪੈਣੀ ਆ। ਇਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਦੇ ਸਮੁੱਚੇ ਲੋਕਾਂ ਨੂੰ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਨੇ ਇਕੱਲੇ ਕਿਸਾਨ ਨਹੀਂ ਉਜਾੜਨੇਗੇ, ਜਿਹੜਾ ਸੈਂਕੜੇ ਪਿੰਡ ਉਜਾੜਨੇ ਉਹ ਪਿੰਡ 'ਚ ਰਹਿਣ ਵਾਲਾ ਮਜ਼ਦੂਰ, ਕਿਸਾਨ ਨੂੰ ਤਾਂ ਇਹ ਕਹਿਤਾ ਕਿ ਤੁਹਾਨੂੰ ਜ਼ਮੀਨ ਬਦਲੇ ਪਲਾਟ ਦੇ ਦਾਂਗੇ। ਜਿਹੜਾ ਪੈਂਤੀ ਪਰਸੈਂਟ ਪੰਜਾਬ ਦੇ ਪਿੰਡਾਂ ਦੀ ਜਿਹੜੀ ਦਲਿਤ ਆਬਾਦੀ ਆ, ਜਿਹੜੀ ਬੇਜ਼ਮੀਨੀ ਹੈਗੀ ਆ, ਜਿਹੜੇ ਮਤਲਬ ਘੁਰਨੇ ਵਰਗੇ ਘਰਾਂ 'ਚ ਰਹਿੰਦੇ ਹੈਗੇ ਆ, ਜੇ ਉਹ ਪਿੰਡ ਢਾਹ ਕੇ ਉੱਥੇ ਕਲੋਨੀਆਂ ਕੱਟੀਆਂ ਜਾਣੀਆਂ ਨੇ, ਉਹ ਕਿੱਧਰ ਜਾਣਗੇ? ਪਿੰਡ ਦਾ ਜਿਹੜਾ ਛੋਟਾ ਦੁਕਾਨਦਾਰ ਕੋਈ ਮਰਲੇ 'ਚ, ਕੋਈ ਅੱਧੇ ਮਰਲੇ 'ਚ ਹੱਟੀ ਪਾਈ ਬੈਠਾ ਹੈਗਾ, ਉਹ ਲੱਖਾਂ ਦੇ ਕਮਰਸ਼ੀਅਲ ਪਲਾਟ ਕੀ ਉਸ ਜਿਹੜੇ ਜਿਹੜੀਆਂ ਕੱਟੇ ਜਾਣਗੇ ਕਮਰਸ਼ੀਅਲ ਪਲਾਟ, ਉਹ ਲੈ ਲੂਗਾ? ਇਸ ਕਰਕੇ ਜਿਹੜਾ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ social ਇੰਪੈਕਟ ਅਸੈਸਮੈਂਟ ਸਰਵੇ ਕਰਨਾ ਹੁੰਦਾ ਕਿ ਇਹਦਾ ਸਮਾਜ ਤੇ ਪ੍ਰਭਾਵ ਕੀ ਪਊਗਾ, ਉਹ ਉਹਨਾਂ ਨੇ ਬਿਲਕੁਲ ਨਹੀਂ ਕੀਤਾਗਾ। ਤੋ ਇਹ ਤਾਂ ਮਤਲਬ ਪਿੰਡਾਂ ਦੇ ਪਿੰਡ ਜਿਹੜੀ ਉਜਾੜਨ ਵਾਲੀ ਗੱਲ ਹੈ, ਇੱਕ ਤਰ੍ਹਾਂ ਦੇ ਪੰਜਾਬ ਦੇ ਅੰਗ ਕੱਟਣ ਵਾਲੀ ਗੱਲ ਆ, ਠੀਕ ਆ। ਤੇ ਪਹਿਲੀ ਵਾਰੀ ਆ ਕਿ ਪੰਜਾਬ ਦੇ ਵਿੱਚ ਜ਼ਮੀਨ ਪਰਸੈਂਟੇਜ ਜਾ ਰਹੀ ਹੈਗੀ ਆ। ਡੇਢ ਲੱਖ ਕਿੱਲਾ ਲੈਂਡ ਪੂਲਿੰਗ 'ਚ ਲੈਣਾ ਚਾਹੁੰਦੇ ਆ, ਬਾਈ ਹਜ਼ਾਰ ਕਿੱਲਾ ਭਾਰਤਮਾਲਾ ਪ੍ਰੋਜੈਕਟ ਚਲੀ ਗਈ। ਇਹ ਦੋ ਸਾਲਾਂ ਦੇ ਵਿੱਚ ਵਿੱਚ ਪੰਜਾਬ ਦੀ ਟੋਟਲ ਜ਼ਮੀਨ ਦਾ ਇੱਕ ਪੁਆਇੰਟ ਛੇ ਪੰਜ ਪਰਸੈਂਟ ਹੈ, ਯਾਨੀ ਕਿ ਜਿਹਨੂੰ ਆਪਾਂ ਇੱਕ ਪੁਆਇੰਟ ਪੈਂਹਠ ਕਹਿ ਦਈਏ, ਲਗਭਗ ਪੌਣੇ ਦੋ ਪਰਸੈਂਟ ਪੰਜਾਬ ਦੀ ਜ਼ਮੀਨ ਜਾ ਰਹੀ ਆ। ਇਹ ਪੰਜਾਬ 'ਚ ਪਹਿਲੀ ਵਾਰੀ ਹੋ ਰਿਹਾ ਕਿ ਪੰਜਾਬ ਦੀ ਜ਼ਮੀਨ ਪਰਸੈਂਟੇਜ ਜਾ ਰਹੀ ਹੈਗੀ ਆ। ਤੇ ਪੌਣੇ ਦੋ ਪਰਸੈਂਟ ਦੇ ਕਰੀਬ ਹੁੰਦਾ ਕਿੰਨਾ ਕਿ ਪੂਰੇ ਇੰਡੀਆ ਦਾ ਪੰਜਾਬ ਇੱਕ ਪੁਆਇੰਟ ਤਰਵੰਜਾ ਪਰਸੈਂਟ ਆ, ਪੂਰੇ ਇੰਡੀਆ ਦਾ ਹਰਿਆਣਾ ਇੱਕ ਪੁਆਇੰਟ ਪੈਂਤੀ ਪਰਸੈਂਟ ਆ ਤੇ ਪੂਰੇ ਇੰਡੀਆ ਦੀ ਦਿੱਲੀ ਜ਼ੀਰੋ ਪੁਆਇੰਟ ਪੰਜ ਫੀਸਦੀ ਆ। ਇਹ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਪੌਣੇ ਦੋ ਫੀਸਦੀ ਕਿਸੇ ਸੂਬੇ ਦਾ ਛੋਟਾ ਮੋਟਾ ਹਿੱਸਾ ਨਹੀਂ ਹੁੰਦਾ। ਪੌਣੇ ਦੋ ਫੀਸਦੀ ਪੰਜਾਬ ਨੂੰ ਉਜਾੜਨਾ ਚਾਹੁੰਦੇ ਆ, ਖਤਮ ਕਰਨਾ ਚਾਹੁੰਦੇ ਹੈਗੇ ਆ। ਇਸ ਕਰਕੇ ਕਿਸੇ ਸਟੇ ਵਾਲੇ ਝਾਂਸੇ ਚ ਆਉਣ ਦੀ ਲੋੜ ਨਹੀਂ, ਕਿਸੇ ਸਰਕਾਰ ਦੇ ਗੁੰਮਰਾਹਕੁੰਨ ਪ੍ਰਚਾਰ ਚ ਆਉਣ ਦੀ ਲੋੜ ਨਹੀਂ। ਇਹ ਲੈਂਡ ਪੂਲਿੰਗ ਪਾਲਿਸੀ ਰੱਦ ਕਰਾਉਣ ਦੇ ਲਈ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਜਿਹੜਾ ਅੰਦੋਲਨ ਚੱਲਿਆ, ਪੰਜਾਬ ਦੇ ਸਮੁੱਚੇ ਕਿਸਾਨਾਂ ਨੂੰ, ਸਮਾਜ ਦੇ ਸਾਰੇ ਤਬਕਿਆਂ ਨੂੰ ਜਿਹੜਾ ਹੈਗਾ ਵੱਡੀ ਪੱਧਰ ਤੇ ਇਸ ਅੰਦੋਲਨ ਦਾ ਸਾਥ ਦੇਣਾ ਚਾਹੀਦਾ, ਤਾਂ ਕਿ ਆਪਾਂ ਪੰਜਾਬ ਨੂੰ ਉਜਾੜਨ ਵਾਲੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹਨੂੰ ਰੱਦ ਕਰਵਾ ਸਕੀਏ।
ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।